ਚਲੋ ਜੀ ਨਾਲ ਕੋ ਮਗੇ ਤੁਸੀਂ ਲੰਬੇ ਸਮੇਂ ਤੋਂ ਨਾਲ ਰਹੇ ਹੋ ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਡਾ ਇੱਕ ਸਾਥੀ ਜਿਹੜਾ ਪੁਰਾਣਾ ਚਲਾ ਗਿਆ ਜੀ ਸ਼ੰਕਾਟਾ ਜਿਹੜੀ ਸਭ ਤੋਂ ਪਛਾਣ ਬਣੀ ਸੀ ਉਹ ਬਦਲ ਰਹੀ ਹੈ ਉਹ ਬੂੜੇ ਤੋਂ ਬੂੜੇ ਤੋਂ ਆ ਕੇ ਸੋਭੀ ਫੋਨ ਅੰਡਸਟਰੀ ਨੂੰ ਸੁਨੀਂਦਰ ਇੰਡਸਟਰੀ ਨੂੰ ਇੱਕ ਪਾਜੀ ਆਨਲਾਈਨ ਥੱਲੇ ਕਰਿਓ ਬੰਦਾ ਘਾਟਾ ਪੈਣਾ ਕਦੇ ਪੂਰਾ ਨਹੀਂ ਹੋ ਸਕਦਾ ਕਿਉਂਕਿ ਸ਼ੰਕਾਟਿਆਂ ਨੂੰ ਕ੍ਰੀਏਟ ਕਰਨ ਵਾਲਾ ਸ਼ੰਕਾਟਿਆਂ ਵਾਲਾ ਚਾਚਾ ਚੰਦਰ ਸਿੰਘ ਸਾਡੇ ਤੋਂ ਨਹੀਂ ਰਿਹਾ ਚਾਚਾ ਚਤਰਾ ਸਿੰਘ ਨੇ ਇੰਨੀ ਆ ਜਿਆਦੇ ਮਤਲਬ ਸਾਨੂੰ ਉਹ ਰੈਸਟਾਂਟੀਆਂ ਇਹਨਾਂ ਜਿਆਦੇ ਕਮੇਡੀ ਬੰਦ ਦਿੱਤੇ ਕਿ ਸਮਾਜ ਦੇ ਵਿੱਚ ਉਹਨਾਂ ਨੇ ਹਰ ਜਿਹੜੀ ਤੇ ਰੌਣਕ ਲਿਆ ਕੇ ਆਉਂਦੇ ਅੱਜ ਉਹ ਚਲੇ ਗਏ ਤਾਂ ਸਕਰੀਨ ਦੀ ਉਹਨਾਂ ਨੂੰ ਸਖਰੀ ਸਖਰੀ ਲੱਗੂਗੀ ਕਿ ਜਦੋਂ ਵੀ ਉਹ ਪੜਦੇ ਤੇ ਆਉਂਦੇ ਇਸ ਫਿਲਮ ਦੇ ਵਿੱਚ ਕਿਸੇ ਚਾ ਸਕਰੀਨ ਦੇ ਉੱਤੇ ਆਉਣ ਸਾਰੀ ਤਾੜੀਆਂ ਕਲਾਪਿੰਗ ਹੋਣ ਲੱਗ ਪੈਂਦੀਆਂ ਕਿਉਂਕਿ ਉਹ ਚਿਹਰੇ ਦੇ ਵਿੱਚ ਅਲੱਗ ਤਰ੍ਹਾਂ ਦਾ ਨੂਰ ਸੀਗਾ ਮੈਂ ਅੱਜ ਤੱਕ 35 ਸਾਲ ਸਾਡੇ ਰਿਸ਼ਤੇ ਨੂੰ ਬਣੇ ਨੂੰ ਸੀ ਮਾਈਕ ਤੇ ਲੈੜੇ ਜਨ ਨਹੀਂ ਉਹਨਾਂ ਨੂੰ ਮਤਲਬ ਉਦਾਸ ਨਹੀਂ ਦੇਖਿਆ ਉਹਨਾਂ ਨੇ ਆਪ ਵੀ ਲੋਕਾਂ ਨੂੰ ਹਸਾਇਆ ਵੀ ਕਰਨਾ ਚਿਹਰੇ ਤੇ ਨੂਰ ਵੀ ਰਹਿੰਦਾ ਸੀ ਬਹੁਤ ਹਸਮੁਖ ਬੰਦੇ ਰਹੇ ਪੱਲਾ ਸਾਹਿਬ ਸਾਡੇ ਵਿੱਚ ਉਹਨਾਂ ਨੇ ਜਿੰਨਾ ਵੀ ਕੰਮ ਕੀਤਾ ਉਹਨਾਂ ਨੇ ਇੱਕ ਸਾਰਥਕ ਕਮੇਡੀ ਕ੍ਰੀਏਟ ਕੀਤੀ ਲੋਕਾਂ ਨੂੰ ਮਤਲਬ ਇੱਕ ਸੇਹ ਦੇਣ ਵਾਲੀ ਕਮੇਡੀ ਕੀਤੀ ਇੱਕ ਮਿੱਠਾ ਵਿਅੰਗ ਵੀ ਕੀਤਾ ਆ ਉਹ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਜੇ ਕੋਈ ਐਦਾਂ ਆਰਟਿਸਟ ਹੋਣ ਦੀਆਂ ਉਦਾਂ ਦੀ ਇੱਕ ਜੇ ਆਪਾਂ ਦੇਖੀ ਉਹਨਾਂ ਦੀ ਕਮੇਟੀ ਦੇ ਵਿੱਚ ਨਾ ਇੱਕ ਤਕੀਆ ਕਲਾਮ ਹੁੰਦਾ ਸੀਗਾ ਉਹ ਤਕੀਆ ਕਲਾਮ ਵਾਲਾ ਰੈਕਟਰ ਜਾਂ ਉਹ ਤਕੀਆ ਕਲਾਮ ਵਾਲਾ ਕਲਾਕਾਰ ਮੇਰਾ ਕਹਿਣਾ ਹੁਣ ਦੁਬਾਰੇ ਪੈਦਾ ਨਹੀਂ ਹੋਣਾ ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ ਤੇ ਵੀ ਕਹਿ ਸਕਦੇ ਹਾਂ ਸੰਗੀਤ ਇੰਡਸਟਰੀ ਦੇ ਤੌਰ ਤੇ ਵੀ ਬਹੁਤ ਜਦੋਂ ਬਿਮਾਰ ਹੋਏ ਨੇ ਉਹਦਾ ਸੰਮਿਲਕ ਹੀ ਗਏ ਸੀਗੇ ਥੋੜਾ ਟਾਈਮ ਪਹਿਲਾਂ ਕਿ ਉਹਦੋਂ ਗੱਲ ਕਰਨ ਦੀ ਪੈਸੇ ਸਾਡੀ ਤੇ ਮੇਰੀ ਬਾਲਮ ਕੰਨ ਭਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਪਰसों ਵੀ ਮੈਂ ਆਉਣ ਦੇ ਸੀਗਾ ਬਾਲਮ ਆਈਡੀਆ ਤੇ ਲਗਾ ਲਓ ਮੀਟ ਚੈਟ ਕਰ ਲੋ ਲੈਣੀ ਸੋ ਇਹ ਕਹਿ ਸਕਦਾ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ ਭੱਲਾ ਸਾਹਿਬ ਬਹੁਤ ਘੱਟ ਪੈਦਾ ਹੁੰਦੇ ਆ ਤੇ ਆਉਣ ਵਾਲੇ ਜਿੰਨਾ ਕਿ ਮੇਰਾ ਕੱਲ ਵੀ ਇਹ ਘੱਟਾ ਨੂੰ ਪੂਰਾ ਕਰ ਸਕਦਾ ਕੋਈ ਪੁਰਾਣੀ ਜਦੋਂ ਬਿਮਾਰ ਸੀ ਕੋਈ ਜਾਣਕਾਰੀ 1.5 ਸਾਲ ਤੋਂ ਥੋੜਾ ਜਿਆਦਾ ਵਿਦੇਸ਼ ਹੈ ਸੀਗਾ ਇਸਰੀ ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ ਕਈ ਵਾਰੀ ਠੀਕ ਹੋ ਜਾਣਾ ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਝ ਫਿਰ ਅਚਾਨਕ ਹੀ ਹੋਇਆ ਪਰਸੋਂ ਤੇ ਸਰ ਕੋਈ ਪੁਰਾਣੀ ਗੱਲਬਾਤ ਤੁਹਾਨੂੰ ਇਦਾਂ ਦੀ ਯਾਦ ਹੋਵੇ ਜਿਹੜੀ ਕੋਈ ਦੱਸਣ ਦੱਸਣ ਗੱਲਾਂ ਤਾਂ ਬਹੁਤ ਨੇ ਦੇਖੋ ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਹਰ ਮੌਕੇ ਦੇ ਉੱਤੇ ਨਾ ਕੋਈ ਨਾ ਕੋਈ ਇਦਾਂ ਦੀ ਗੱਲ ਕਰਕੇ ਸਭ ਨੂੰ ਹਸਾ ਦਿੰਦੇ ਪਰ ਅਜੇ ਆਪਾਂ ਇਸ ਮਾਹੌਲ 'ਚ ਵੀ ਕੜਿਆ ਉਹਨਾਂ ਨੇ ਇਹੀ ਜੀ ਗੱਲ ਕਰਦੇ ਨੇ ਕਿ ਸਾਡੇ ਚਿਹਰਿਆਂ ਤੋਂ ਦੱਸ ਹੀ ਉੱਠ ਜਾਣੀ ਹੈ ਗੱਲਾਂ ਸੰਕੜੇ ਨੇ ਕਿਉਂਕਿ ਸੰਕਾਟੇ ਅਸੀਂ ਤਕਰੀਬਾ 26 27 ਸੰਘਰਟੇ ਪੱਲੇ ਦਾ ਰਿਕਾਰਡ ਹੈ ਉਹਨਾਂ ਦਾ 13 14 ਸੰਘਰਟੇ ਮੈਂ ਕਲੂਜ਼ ਕੀਤੇ ਇਸ ਕਰਕੇ ਉਹ ਸੰਘਰਟਾਂ ਦੀ ਲੜੀ ਦੇ ਵਿੱਚ ਹੀ ਕੰਨਾ ਖਸੇਗਾ ਉਹਨਾਂ ਨੇ ਜੇ ਉਹ ਤੇ ਜਸਵਾਲ ਸਾਹਿਬ ਤੇ ਵਿੰਗ ਕਰਨਾ ਤਾਂ ਵੀ ਮਜ਼ਾਕ ਦੇ ਵਿੱਚ ਗੱਲ ੜਾ ਦੇਣੀ ਮੇਰੇ ਤੇ ਵੀ ਕਈ ਗੱਲਾਂ ਚ ਵਿੰਗ ਕੀਤਾ ਹੋਇਆ ਤੇ ਕਈ ਗੱਲਾਂ ਚ ਉਹਨਾਂ ਨੇ ਮਤਲਬ ਮਾਹੌਲ ਦੇ ਤੇ ਵਿੰਗ ਕਰ ਦੇਣਾ ਮਤਲਬ ਉਹ ਕ੍ਰੀਏਟਿਵ ਬਹੁਤ ਵਧੀਆ ਕ੍ਰੀਏਟਿਵ ਅਕਾਊਂਟ ਸੀਗਾ ਮਤਲਬ ਆਪਦੇ ਕੰਮ ਨੂੰ ਤਰਜੀਹ ਦਿੰਦੇ ਸੀ ਆਪਦੇ ਕੰਮ ਨੂੰ ਕਰਨ ਵਾਸਤੇ ਉਹ ਘੰਟਿਆਂ ਬੱਧੀ ਬੈਠੇ ਰਹੇ ਸੀ ਜਦੋਂ ਅਸੀਂ ਜਦੋਂ ਕਾਟੇ ਰਿਕਾਰਡ ਕਰਦੇ ਅਸੀਂ ਉਤੋਂ ਲੁਧਿਆਣਾ ਤੋਂ ਚੱਲਣਾ ਪਹਿਲਾਂ ਤੀਸਰੀ ਜੀ ਸਟੂਡੀਓ ਆਪਣਾ ਨਹੀਂ ਲੱਗਿਆ ਸੀ ਤੇ ਉਦੋਂ ਉਹਨਾਂ ਨੇ ਪਹਿਲਾਂ ਉਤੋਂ ਚੱਲਣਾ ਤੇ ਅਸੀਂ ਪਹਿਲਾਂ ਮਹੀਨਾ ਤਿਆਰੀ ਕਰਨੀ ਬੈਠ ਕੇ ਉਹਨਾਂ ਨੇ ਬਕਾਇਦਾ ਤੌਰ ਤੇ ਉਦੋਂ ਕਹਿਣਾ ਕਿ ਹੁਣ ਸਾਨੂੰ ਕੋਈ ਨਾ ਬੁਲਾਵੇ ਅਸੀਂ ਪਹਿਲਾਂ ਬਸੇ ਕੰਮ ਤੇ ਕੰਮ ਕਰ ਲਈਏ ਫਿਰ ਜਦ ਚੱਲਣਾ ਜਿੱਦਿਆ ਰਿਕਾਰਡਿੰਗ ਦਾ ਮੰਨ ਲੈਂਦੇ ਆਪਾਂ ਰਿਕਾਰਡਿੰਗ ਵਾਲੇ ਜਿੰਨਾਂ ਨੇ ਆਉਣਾ ਰਸਤੇ 'ਚ ਦਰਾਹੇ ਗੁਰਦਾਸ ਸਾਹਿਬ ਦੇ ਉੱਤੇ ਮੱਥਾ ਟੇਕਣਾ ਮੱਥਾ ਟੇਕ ਕੇ ਪਛਾਦ ਲੈ ਕੇ ਫੇਰ ਆ ਕੇ ਮਲ ਕੰਮ ਸ਼ੁਰੂ ਕਰਨਾ ਅਸੀਂ ਸ਼ੂਟਿੰਗਾਂ ਕਰਦੇ ਜਿਵੇਂ ਗਾਣਿਆਂ ਦੀ ਸ਼ੂਟ ਛੋਟਾ ਅਜੀ ਆਪਣੇ ਇਸ ਇੱਥੇ ਇਹ ਜਿਹੜੀ ਪਰ ਉਦੋਂ ਉਹਨਾਂ ਨੇ ਕੀ ਕਰਨਾ ਵੀ ਉਹ ਉਸ ਮਾਹੌਲ ਦੇ ਵਿੱਚ ਹਰੇਕ ਬੰਦੇ ਨਾਲ ਭੁੱਲ ਮਿਲ ਜਾਣਾ ਪਿੰਡ ਵਾਲਿਆਂ ਨਾਲ ਕੀ ਹੋਰ ਕੀ ਹੋਰ ਨਾ ਕਦੇ ਧੋਪ ਉਹਨਾਂ ਨੇ ਮੰਨੀ ਨਾ ਕਦੇ ਗਰਮੀ ਮੰਨੀ ਨਾ ਕਦੇ ਉਹਨਾਂ ਨੇ ਮੀਂਹ ਮੰਨ ਅੱਜ ਕੱਲ ਤਾਂ ਬੈਂਟੀ ਬੰਨਾ ਤੋਂ ਬਿਨਾਂ ਕਲਾ ਕਰਨ ਮਤਲਬ ਡਾਉਟ ਵਰਥ ਸੀ ਇਹ ਇੰਨਾ ਇੰਨਾ ਵਧੀਆ ਮਤਲਬ ਭਾਈਚਾਰਕ ਤਰੀਕੇ ਨਾਲ ਬੈਠਣਾ ਜਾ ਪਾਈ ਸਾ ਤਰੀਕੇ ਨਾਲ ਖਾਣਾ ਪੀਣੇ ਚ ਕੋਈ ਇਦਾਂ ਨਹੀਂ ਵੀ ਆ ਮੈਨੂੰ ਆ ਚਾਹੀਦਾ ਐਸਦਾ ਮੈਂ ਰਹਿਣਾ ਮੈਨੂੰ ਵਸਤਾਰੀ ਚਾਹੀਦੇ ਇਹ ਜਾਂ ਕੁਛ ਨਹੀਂ ਜਰਾ ਫਿਲਮ ਵਾਲੇ ਮਾਮਲੇ ਕੀ ਉਹ ਹਰੇਕ ਨਾਲ ਮਿਲਣ ਸਰ ਕੀ ਕੇ ਨਾ ਉਹਨਾਂ ਨੇ ਕਦੇ ਕਿਸੇ ਨਾਲ ਕੋਈ ਇਦਾਂ ਦੀ ਅੱਪਾ ਅੱਜ ਤੱਕ ਨਹੀਂ ਸੁਣਿਆ ਮੈਂ ਤਾਂ ਆਪਣੀ ਜ਼ਿੰਦਗੀ ਚ ਕਿ ਭੱਲਾ ਸਾਹਿਬ ਦੀ ਕਿਸੇ ਨਾਲ ਰੰਜਿਸ ਆ ਜਾਂ ਭੱਲਾ ਸਾਹਿਬ ਦਾ ਕਦੇ ਇਦਾਂ ਦਾ ਮਨ ਮਟਾਪੇ ਸ੍ਰੀ ਸਤਿ ਸ਼ੰਚਰ